ਧਨਾੜ ਪਿੰਡ ਦੇ ਜਿਹੜੇ ਆ, ਜਿਨ੍ਹਾਂ ਦੀ ਧੌਣ 'ਚ ਕਿੱਲਾ ਫਸਿਆ ਹੈ, ਉਹਨਾਂ ਨੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪਵਿੱਤਰ ਜਿਹੜਾ ਮੰਦਿਰ ਹੈ, ਉਹ ਢਾਹ ਢੇਰੀ ਕਰ ਦਿੱਤਾ ਗਿਆ ਹੈ। ਉਸ ਦੀ ਜ਼ਮੀਨ ਦੇ ਉੱਤੇ ਹਲ ਚਲਾਏ ਗਏ ਜ਼ਬਰਦਸਤੀ। ਸੋ ਮੈਂ ਉੱਥੋਂ ਦੀਆਂ ਸਮੁੱਚੀ ਸਾਧ ਸੰਗਤ ਨੂੰ ਅਪੀਲ ਕਰਦਾ ਹਾਂ ਕਿ ਤੁਰੰਤ ਉੱਥੇ ਪਹੁੰਚ ਕੇ ਉਹਨਾਂ ਜਿਹੜੀਆਂ ਵਿਰੋਧੀ ਤਾਕਤਾਂ ਜਿਹੜੀਆਂ ਸਮਾਜ ਨੂੰ ਢਾਹ ਲਾ ਰਹੀਆਂ, ਜਿਹੜੇ ਸਾਡੇ ਪ੍ਰਚਾਰ ਪ੍ਰਸਾਰ ਨੂੰ ਦੱਬਣ ਲਈ, ਕੁਚਲਣ ਲਈ ਯਤਨ ਕਰ ਰਹੀਆਂ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣ ਲਈ ਆਪ ਸਾਰੇ ਖੇੜਾ ਦੋਨਾ ਵਿਖੇ ਪਹੁੰਚਣ ਦੀ ਅਪੀਲ ਹੈ। ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੁੱਚੀ ਸਾਧ ਸੰਗਤ ਜੀ, ਜਿਸ ਤਰ੍ਹਾਂ ਆਪ ਸਾਰਿਆਂ ਨੂੰ ਪਤਾ ਹੈ ਕਿ ਜਿੱਥੇ ਕਿਤੇ ਵੀ ਵੇਖੀਏ, ਸਾਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਬ੍ਰਹਮਾਲਿਆ ਬਣਾਉਣ ਲਈ ਹਮੇਸ਼ਾ ਸੰਘਰਸ਼ ਦਾ ਰਾਹ ਹੀ ਚੁਣਨਾ ਪੈਂਦਾ ਹੈ। ਇਸੇ ਤਰ੍ਹਾਂ ਦੇ ਧਨਾੜ ਪਿੰਡ ਦੇ ਜਿਹੜੇ ਆ ਖੇੜਾ ਦੋਨਾਂ ਦੇ, ਜਿਨ੍ਹਾਂ ਦੀ ਧੌਣ 'ਚ ਕਿੱਲਾ ਫਸਿਆ ਹੈ, ਉਹਨਾਂ ਨੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪਵਿੱਤਰ ਜਿਹੜਾ ਮੰਦਿਰ ਹੈ, ਉਸ ਨੂੰ ਜਿਹੜਾ ਆ ਉਹ ਢਾਹ ਢੇਰੀ ਕਰ ਦਿੱਤਾ ਗਿਆ ਹੈ। ਉਸ ਦੀ ਜ਼ਮੀਨ ਦੇ ਉੱਤੇ ਹਲ ਚਲਾਏ ਗਏ ਜ਼ਬਰਦਸਤੀ। ਸੋ ਮੈਂ ਉੱਥੋਂ ਦੀਆਂ ਸਮੁੱਚੀ ਸਾਧ ਸੰਗਤ ਨੂੰ ਅਪੀਲ ਕਰਦਾ ਹਾਂ ਕਿ ਤੁਰੰਤ ਉੱਥੇ ਪਹੁੰਚ ਕੇ ਉਹਨਾਂ ਜਿਹੜੀਆਂ ਵਿਰੋਧੀ ਤਾਕਤਾਂ ਜਿਹੜੀਆਂ ਸਮਾਜ ਨੂੰ ਢਾਹ ਲਾ ਰਹੀਆਂ, ਜਿਹੜੇ ਸਾਡੇ ਪ੍ਰਚਾਰ ਪ੍ਰਸਾਰ ਨੂੰ ਦੱਬਣ ਲਈ, ਕੁਚਲਣ ਲਈ ਯਤਨ ਕਰ ਰਹੀਆਂ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣ ਲਈ ਆਪ ਸਾਰੇ ਖੇੜਾ ਦੋਨਾ ਵਿਖੇ ਪਹੁੰਚਣ ਦੀ ਅਪੀਲ ਹੈ ਕਿ ਸਾਥੀਓ, ਏਕੇ ਦਾ ਸਬੂਤ ਦਿੱਤੇ ਹੋਏ ਜਿੰਨੀਆਂ ਜਥੇਬੰਦੀਆਂ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਪ੍ਰਚਾਰ ਪ੍ਰਸਾਰ ਲਈ ਯਤਨ ਕਰਦੀਆਂ, ਕੰਮ ਕਰਦੀਆਂ ਪਿੰਡਾਂ ਕਸਬਿਆਂ 'ਚ, ਉਹਨਾਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਜਿਹੜਾ ਆ ਉਹ ਖੇੜਾ ਦੋਨਾ ਵਿਖੇ ਪਹੁੰਚਣ ਦੀ ਅਪੀਲ ਅਤੇ ਉਹਨਾਂ ਦੋਸ਼ੀਆਂ ਦੇ ਉੱਤੇ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕਰਵਾਈ ਜਾਵੇ। ਜੈ ਵਾਲਮੀਕੀ, ਜੈ ਗੁਰੂ ਗ੍ਰੰਥ।